ਹਾਂਜੀ ਬਾਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ ABS company ਦੇ ਦੋ jersey imported ਬੁੱਲ ਲੈ ਕੇ ਆਏ ਆ, ਜਿਨ੍ਹਾਂ ਜਿਨ੍ਹਾਂ ਦਾ ਨਾਮ ਹੈਗਾ ਜੀ Trent P ਤੇ ਬਿਗ ਸ਼ਾਟ। ਸੋ ਆਪਾਂ ਇਹਨਾਂ ਦੋਨਾਂ ਬੁੱਲਾਂ ਦੇ ਤੁਹਾਨੂੰ ਅੰਕੜੇ ਦੱਸਾਂਗੇ ਤੇ ਕਿਹੜਾ ਬੁੱਲ ਵੀ 15 ਲੀਟਰ ਵਾਲੀ ਗਾਂ ਦੇ ਆਪਾਂ ਸੀਮਨ ਭਰਾਉਣੇ ਆਪਾਂ ਨੂੰ ਬੈਸਟ ਰਹਿ ਸਕਦਾ ਵਾ, ਤੇ ਇਹ ਵੀ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਸਕਰੀਨ ਦੇਖ ਸਕਦੇ ਆ, Trent P versus big shot. ਸੋ ਜੋ ਇਹ Trent P ਬੁੱਲ ਆ, ਇਹ ਹੈਗਾ ਜੀ ਪੋਲਡ ਬੁੱਲ, ਮਤਲਬ ਕਿ ਇਹ ਹੈਗਾ ਹੈਟੇਰੋਜ਼ਾਈਗਸ ਬੁੱਲ। ਇਸ ਦੀਆਂ ਜੋ ਵੱਛੀਆਂ ਹੋਣਗੀਆਂ, ਉਹ ਬਿਨਾਂ ਸਿੰਗਾਂ ਵਾਲੀਆਂ ਹੋਣਗੀਆਂ। ਸੋ ਇਹ ਕਿਵੇਂ ਕੰਮ ਕਰਦਾ ਪੋਲਡ ਬੁੱਲ? ਵੈਸੇ ਤਾਂ ਆਪਾਂ ਇਸ ਵਿਸ਼ੇ 'ਤੇ ਇੱਕ ਵੱਖਰੀ ਵੀਡੀਓ ਪਾਈ ਹੋਈ ਆ ਵੀ ਕਿੰਨੇ ਪਰਸੈਂਟ ਆਪਣੀਆਂ ਵੱਛੀਆਂ ਪੋਲਡ ਜਾਂ ਬਿਨਾਂ ਸਿੰਗਾਂ ਵਾਲੀਆਂ ਆ ਸਕਦੀਆਂ ਵਾ। ਸੋ ਇਹ ਆਪਣੇ ਚੈਨਲ ਤੁਸੀਂ ਜਾ ਕੇ ਵੀਡੀਓ ਦੇਖ ਸਕਦੇ ਆ। ਸੋ ਆਪਾਂ ਤੁਹਾਨੂੰ ਇਸ ਵਿੱਚ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। Trent P ਜੋ ਹੈਗਾ ਪੋਲਡ ਬੁੱਲ, ਮਤਲਬ ਕਿ ਜੋ ਹੈਗਾ ਲੈਫਟ ਸਾਈਡ ਤੇ ਡੱਬਾ, ਜਿਸ ਵਿੱਚ ਲਿਖਿਆ ਵੀ 75% ਵੱਛੀਆਂ ਹੋ ਸਕਦੀਆਂ ਵਾ ਬਿਨਾਂ ਸਿੰਗਾਂ ਵਾਲੀਆਂ ਤੇ 25% ਹੋ ਸਕਦੀਆਂ ਸਿੰਗਾਂ ਵਾਲੀਆਂ, ਠੀਕ ਆ ਜੀ। ਸੋ ਇਸ ਵਿੱਚ ਕੀ ਆ ਵੀ ਜਿਹੜੀ ਆਪਣੀ, ਮਤਲਬ ਕਿ ਜੋ ਇਹ ਗਾਂ ਵਾ, ਜੇ ਆਪਾਂ ਹਾਫ ਪੋਲਡ ਗਾਂ ਵਾ, ਜੇ ਆਪਾਂ ਉਸ ਦੇ ਸੀਮਨ ਭਰਾਉਂਦੇ ਆ, ਮਤਲਬ ਕਿ ਉਸ ਦੇ ਵੀ ਜੋ ਅੱਗੇ ਜੈਨੇਟਿਕਸ ਆ, ਉਸ ਵਿੱਚ ਵੀ ਇੱਕ ਜੈਨੇਟਿਕਸ ਪੋਲਡ ਵਾਲਾ ਹੋਊਗਾ ਤੇ ਬਾਕੀ ਜੋ ਹੋਊਗਾ ਬਿਨਾਂ ਪੋਲਡ ਵਾਲੇ ਹੋਊਗੇ। ਉਸ ਵਿੱਚੋਂ ਕੀ ਹੋਊਗਾ, ਆਪਾਂ ਨੂੰ 75% ਰਿਜ਼ਲਟ ਮਿਲ ਸਕਦਾ ਬਿਨਾਂ ਸਿੰਗਾਂ ਵਾਲੀਆਂ ਵੱਛੀਆਂ ਦਾ। ਮਤਲਬ ਕਿ ਜੇ ਆਪਾਂ 25% ਆਪਾਂ ਨੂੰ ਸਿੰਗਾਂ ਵਾਲੀਆਂ ਵੱਛੀਆਂ ਪੈਦਾ ਹੋ ਸਕਦੀਆਂ ਤੇ 75% ਬਿਨਾਂ ਸਿੰਗਾਂ ਵਾਲੀਆਂ, ਜੇ ਅੱਗੇ ਗਾਂ ਹਾਫ ਪੋਲਡ ਆ। ਤੇ ਇਸ ਤੋਂ ਅੱਗੇ ਜੋ ਹੈਗਾ ਦੂਸਰਾ ਡੱਬਾ ਰਾਈਟ ਸਾਈਡ ਵਾਲਾ, ਉਸ ਦਾ ਇਹ ਮਤਲਬ ਆ ਜੇ ਆਪਾਂ ਸਿੰਗਾਂ ਵਾਲੀ ਵੱਛੀ ਦੇ ਇਸ ਬੁੱਲ ਦਾ ਸੀਮਨ ਭਰਾਉਂਦੇ ਆ ਤਾਂ ਆਪਾਂ ਨੂੰ 50% ਰਿਜ਼ਲਟ ਮਿਲ ਸਕਦਾ ਵਾ, ਠੀਕ ਆ ਜੀ। ਸੋ ਇਸ ਦਾ ਇਹ ਮਤਲਬ ਆ ਜੇ ਆਪਾਂ ਹਾਫ ਪੋਲਡ ਤੇ ਫੁੱਲ ਪੋਲਡ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਪ੍ਰੋਡਕਸ਼ਨ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ Trent P ਦਾ ਮਿਲਕ ਹੈਗਾ ਜੀ ਪਲੱਸ 308 LBS। ਸੋ ਆਪਾਂ ਟੋਟਲ ਕੀਤਾ, 19,229 ਵਿੱਚ ਐਡ ਕੀਤਾ ਤੇ ਆਪਾਂ ਨੂੰ ਔਸਤ ਆ ਗਈ ਜੀ ਇੱਕ ਦਿਨ ਦੀ 29.11 ਕਿਲੋਗ੍ਰਾਮ। ਸੋ ਬਿਗ ਸ਼ਾਟ ਦਾ ਵੀ ਤਕਰੀਬਨ ਸੇਮ ਹੀ ਆ, ਉਸ ਦਾ ਪਲੱਸ 281 LBS ਤੇ ਆਪਣੀ ਇੱਕ ਦਿਨ ਦੀ ਔਸਤ ਆ ਗਈ ਜੀ ਆਪਾਂ ਨੂੰ 29.7 ਕਿਲੋਗ੍ਰਾਮ ਤੇ ਫੈਟ ਹੈਗੀ 0.09% ਜੋ ਕਿ ਹੋ ਗਈ ਪਲੱਸ 5.01% ਤੇ ਇਸ ਦੀ ਹੈਗੀ ਬਿਗ ਸ਼ਾਟ ਦੀ ਪਲੱਸ 0.16% ਜੋ ਕਿ ਹੋ ਗਈ 5.16% ਤੇ ਪ੍ਰੋਟੀਨ ਹੈਗਾ 0.08% ਤੇ ਬਿਗ ਸ਼ਾਟ ਦਾ ਹੈਗਾ ਵਾ 0.05% ਤੇ JPI ਹੈਗਾ ਟ੍ਰੈਂਟ ਬੁੱਲ ਦਾ 115 ਤੇ ਬਿਗ ਸ਼ਾਟ ਦਾ ਹੈਗਾ ਜੀ 133। ਸੋ JPI ਦੋਨਾਂ ਬੁੱਲਾਂ ਦਾ ਕਾਫੀ ਵਧੀਆ ਸ਼ਾਨਦਾਰ ਦਿਖਾਈ ਦੇ ਰਿਹਾ ਵਾ। ਸੋ ਟ੍ਰੈਂਟ ਬੁੱਲ ਦੀਆਂ ਮੇਰੇ ਹਿਸਾਬ ਨਾਲ ਹਾਲੇ ਤੱਕ ਵੱਛੀਆਂ ਨਹੀਂ ਆਈਆਂ। ਜੇ ਕਿਸੇ ਵੀਰ ਭਰਾ ਕੋਲੇ ਵੱਛੀ ਇਹੋ ਜਿਹੀ ਹੋਵੇ ਜਾਂ ਜੋ ਅੱਗੇ ਆਪਾਂ ਨੂੰ ਮਿਲਕ ਦੇ ਰਹੀ ਹੋਵੇ, ਤਾਂ ਉਹ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਦੱਸੇ ਕਿ ਆਪਾਂ ਨੂੰ ਟ੍ਰੈਂਟ ਬੁੱਲ ਦੀ ਵੱਛੀ ਕਿੰਨਾ ਮਿਲਕ ਦੇ ਰਹੀ ਹੈ ਇੱਕ ਦਿਨ ਦਾ, ਠੀਕ ਆ ਜੀ। ਸੋ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਵੀ ਫਸਟ ਲੈਕਟੇਸ਼ਨ ਤੇ ਜੇ 15 ਲੀਟਰ ਵਾਲੀ ਗਾਂ ਦੇ ਆਪਾਂ ਸੀਮਨ ਭਰਾਉਂਦੇ ਆ ਬਿਗ ਸ਼ਾਟ ਜਾਂ ਟ੍ਰੈਂਟ ਬੁੱਲ ਦਾ, ਤਾਂ ਆਪਾਂ ਨੂੰ ਕਿੰਨਾ ਰਿਜ਼ਲਟ ਮਿਲ ਸਕਦਾ ਵਾ?
ਸੋ ਤਕਰੀਬਨ ਇਹਨਾਂ ਦੋਨਾਂ ਦਾ ਮਿਲਕ ਸੇਮ ਹੀ ਆ। ਸੋ ਆਪਾਂ ਇੱਕ ਹੀ ਆਪਾਂ ਟ੍ਰੇਟਸ ਰੱਖਿਆ ਵਾ, ਜਿਸ ਵਿੱਚ ਮਿਲਕ ਪਲੱਸ 281 LBS, ਜੋ ਕਿ ਆਪਾਂ ਕੀਤਾ 19,229 ਵਿੱਚ 281 LBS add ਕੀਤਾ, ਜੋ ਕਿ ਟੋਟਲ ਆਪਣੇ 2.2 ਡਿਵਾਈਡ ਕਰਕੇ ਆਪਾਂ ਨੂੰ 8868 ਕਿਲੋਗ੍ਰਾਮ ਆ ਗਈ ਪੂਰੀ ਫੁੱਲ ਲੈਕਟੇਸ਼ਨ। ਤੇ ਉਸ ਨੂੰ ਆਪਾਂ 305 ਡਿਵਾਈਡ ਕੀਤਾ, 29.7 ਕਿਲੋਗ੍ਰਾਮ ਦੀ ਔਸਤ ਆ ਗਈ। ਸੋ 15 ਲੀਟਰ ਵਾਲੀ ਗਾਂ ਪਲੱਸ 29.7, 77% ਰਿਲਾਇਬਿਲਟੀ ਦੇ ਨਾਲ, ਜੋ ਕਿ ਆਪਣੀ ਔਸਤ ਆ ਗਈ ਲਗਭਗ 32.33, ਉਸ ਨੂੰ ਡਿਵਾਈਡ ਕਰਨ 2 ਤੇ 18.69%। ਸੋ 15 ਲੀਟਰ ਵਾਲੀ ਗਾਂ ਤੋਂ ਆਪਾਂ ਨੂੰ 77% ਰਿਲਾਇਬਿਲਟੀ ਦੇ ਨਾਲ ਤਕਰੀਬਨ 18 ਤੋਂ 19 ਲੀਟਰ ਔਸਤ ਇੱਕ ਦਿਨ ਦੀ ਆਪਾਂ ਨੂੰ ਮਿਲ ਸਕਦੀ ਆ ਤੇ 5.16% ਦੀ ਫੈਟ ਪਰਸੈਂਟੇਜ ਦੇ ਨਾਲ। ਸੋ ਜੇ ਇਹ ਅੰਕੜਿਆਂ ਦੀ ਆਪਾਂ ਗੱਲ ਕਰੀਏ ਵੀ ਆਪਾਂ ਨੂੰ 99% ਰਿਜ਼ਲਟ ਮਿਲਦਾ ਇਹਨਾਂ ਅੰਕੜਿਆਂ ਦਾ, ਤਾਂ ਵੀ ਆਪਣੀ 15 ਲੀਟਰ ਵਾਲੀ ਗਾਂ ਦਾ ਮਿਲਕ ਆਪਾਂ ਨੂੰ 22 ਲੀਟਰ ਤੱਕ ਜਾ ਸਕਦਾ ਪਹਿਲੀ ਲੈਕਟੇਸ਼ਨ ਤੇ, ਜੇ ਆਪਾਂ ਨੂੰ 99% ਆਪਾਂ ਨੂੰ ਰਿਜ਼ਲਟ ਮਿਲਦਾ ਇਹਨਾਂ ਅੰਕੜਿਆਂ ਦਾ। ਸੋ ਜੇ 77% ਰਿਜ਼ਲਟ ਮਿਲਦਾ ਤਾਂ 18-19 ਲੀਟਰ, ਜੇ 99 ਮਿਲਦਾ ਤਾਂ 22 ਲੀਟਰ ਤੱਕ ਆਪਣੇ ਫਸਟ ਲੈਕਟੇਸ਼ਨ ਤੇ ਵੱਛੀਆਂ ਟਰੈਂਟ ਪੀ ਤੇ ਬਿਗ ਸ਼ਾਟ ਦੀਆਂ ਆਪਾਂ ਨੂੰ ਜਾ ਸਕਦੀਆਂ ਜੰਪ ਕਰਕੇ। ਇਸ ਤੋਂ ਅੱਗੇ ਜੇ ਆਪਾਂ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਜਿਸ ਵਿੱਚ ਪ੍ਰੋਡਕਟਿਵ ਲਾਈਫ ਹੈਗੀ ਹੈ ਜੀ ਟਰੈਂਟ ਬੁੱਲ ਦੀ 2.1 ਮੰਥ ਤੇ ਬਿਗ ਸ਼ਾਟ ਦੀ ਹੈਗੀ ਹੈ 1.9 ਮੰਥ। ਸੋ DPR ਹੈਗਾ ਪਲੱਸ 0.7 ਤੇ ਬਿਗ ਸ਼ਾਟ ਦਾ ਹੈਗਾ ਪਲੱਸ 0.2। ਸੋ ਟਰੈਂਟ ਬੁੱਲ ਦੀਆਂ ਜਦੋਂ ਵੱਛੀਆਂ ਸੂਣਗੀਆਂ ਤੇ ਆਪਾਂ ਉਸ ਨੂੰ 68 ਦਿਨਾਂ ਵਿੱਚ ਸੂਣ ਤੋਂ ਬਾਅਦ AI ਕਰਵਾ ਸਕਦੇ ਹਾਂ, ਤੇ ਬਿਗ ਸ਼ਾਟ ਦੀ ਹੈਗੀ ਜੀ 71 ਦਿਨ ਦੀ, ਠੀਕ ਹੈ ਜੀ। ਸੋਮੈਟਿਕ ਸੈੱਲ ਸਕੋਰ ਹੈਗਾ 3.5 ਤੇ ਬਿਗ ਸ਼ਾਟ ਦਾ ਹੈਗਾ 2.83, CCR 1.9 ਤੇ ਬਿਗ ਸ਼ਾਟ ਦਾ ਹੈਗਾ 0.0, HCR 2.2, big shot ਦਾ 1.5। ਸੋ ਇਹ ਅੰਕੜੇ ਤਿੰਨੇ ਇਸ ਦੇ ਕਾਫੀ ਵਧੀਆ ਆ ਰਹੇ ਨੇ, DPR, HCR ਤੇ CCR ਦੋਨਾਂ ਬੁੱਲਾਂ ਦੇ, ਬਿਗ ਸ਼ਾਟ ਦੇ ਤੇ ਟਰੈਂਟ ਬੁੱਲ ਦੇ, ਠੀਕ ਆ ਜੀ। ਲਿਵਾਬਿਲਟੀ ਹੈਗੀ -0.4 ਹੈਗੀ ਹੈ ਜੀ ਟਰੈਂਟ ਦੀ ਤੇ ਬਿਗ ਸ਼ਾਟ ਦੀ ਹੈਗੀ 0.0। ਸੋ ਜੇ ਇਸ ਤੋਂ ਅੱਗੇ ਕਨਫਰਮੇਸ਼ਨ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ ਪੀਟਰ ਸਕੋਰ ਹੈਗਾ ਟਰੈਂਟ ਬੁੱਲ ਦਾ 0.6 ਤੇ ਬਿਗ ਸ਼ਾਟ ਦਾ ਹੈਗਾ 0.3। jersey ਅੰਡਰ ਇੰਡੈਕਸ, ਜੋ ਕਿ ਲੇਵੇ ਦਾ ਸਕੋਰ ਹੋ ਗਿਆ 18.20 ਤੇ ਬਿਗ ਸ਼ਾਟ ਦਾ ਹੈਗਾ 13.2। ਤੇ ਸਟੇਚਰ ਹੈਗਾ ਦੋਨਾਂ ਬੁੱਲਾਂ ਦੀਆਂ ਵੱਛੀਆਂ ਦਾ ਟਾਲ 0.7 ਤੇ 0.6, ਠੀਕ ਹੈ ਜੀ। ਸੋ ਇਹ ਸੀ ਆਪਣੇ ਅੱਜ ਦੀ ਵੀਡੀਓ big shot versus Trent P. ਸੋ ਜੇ ਕਿਸੇ ਵੀ ਵੀਰ ਭਰਾ ਕੋਲ ਟਰੈਂਟ ਬੁੱਲ ਦੀ ਵੱਛੀ ਹੁਣ ਮਿਲਕ ਤੇ ਚੱਲ ਰਹੀ ਹੋਵੇ ਤਾਂ ਉਹ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਦੱਸੇ ਕਿ ਕਿੰਨੇ ਲੀਟਰ ਤੇ ਟਰੈਂਟ ਬੁੱਲ ਦੀਆਂ ਵੱਛੀਆਂ ਜਾ ਰਹੀਆਂ ਵਾ, ਠੀਕ ਆ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।